ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ, ਅਕਾਲ ਪੁਰਖ ਵਾਹਿਗੁਰੂ ਸੱਚਾ ਪਾਤਸ਼ਾਹ ਜੀ, ਜਿੰਨੇ ਵੀ ਵਿਊਅਰ ਇਸ ਸਮੇਂ ਵੀਡੀਓ ਦੇਖ ਰਹੇ ਮੇਰੇ ਦਾਤਾ ਸੱਚਾ ਪਾਤਸ਼ਾਹ ਜੀ, ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੀਂ, ਚੜ੍ਹਦੀਆਂ ਕਲਾ ਚ ਰੱਖੀਂ, ਸਾਰੇ ਆਪਣੀ ਜ਼ਿੰਦਗੀ 'ਚ ਖੁਸ਼ ਰਹਿਣ ਤੇ ਸਭ ਦੀਆਂ ਜਿਹੜੀਆਂ ਮਨੋਕਾਮਨਾਵਾਂ ਹੇ ਅਕਾਲ ਪੁਰਖ ਵਾਹਿਗੁਰੂ ਜ਼ਰੂਰ ਪੂਰੀਆਂ ਕਰ ਦਿਓ। ਮੈਂ ਜਾਣਾ ਜੀ ਅੱਜ ਥੋੜ੍ਹਾ ਜਿਹਾ ਆਪਣੇ ਸਹੁਰਿਆਂ ਕਣੀ, ਉੱਥੇ ਮੇਰੇ ਸਾਲਾ ਸਾਹਿਬ ਦੀ ਵਾਈਫ, ਸਾਲੇਹਾਰ ਕਹਿੰਦੇ ਜਿਹਨੂੰ ਆਪਾਂ, ਮੈਂ ਕਹਿੰਦਾ, ਜਾਣੀ ਉਹ ਵਿਚਾਰੀ ਢਿੱਲੀ ਮਿੱਸੀ ਆ ਦੋ ਚਾਰ ਦਿਨਾਂ ਤੇ। ਮੈਂ ਆਪਣੀ ਵਾਈਫ ਨੂੰ ਤਾਂ ਕਿਹਾ ਸੀ ਵੀ ਚੱਲ ਚੱਲਦੇ ਹਾਂ ਆਪਾਂ ਦੋਨੇ ਜਣੇ। ਉਹ ਫਿਰ ਤੁਹਾਨੂੰ ਪਤਾ ਵੀ ਜੈਸਮੀਨ ਕਰਕੇ ਗੁੜੀਆ ਦੀ ਰੇਖ ਦੇਖ ਇੱਕ ਬੰਦੇ ਨੂੰ ਕੰਮ ਕਾਰ ਪਰ ਨੱਠ ਭੱਜ, ਇੱਕ ਜਣੀ ਤਾਂ ਕੋਲ ਬੈਠਣੀ ਪੈਂਦੀ ਹੈ, ਇੱਕ ਨੂੰ ਕੋਲੇ ਬੈਠਣਾ ਪੈਂਦਾ, ਚੱਕਰ ਇਹ ਵੀ ਆ ਕਾਫੀ। ਫਿਰ ਚਲੋ ਉਹ ਵੀ ਜਿਹੜਾ ਸਿਸਟਮ ਚੱਲਣਾ ਚੱਲਣਾ ਹੀ ਹੈ। ਤੇ ਨਾਲੇ ਸਾਸੂ ਮਾਂ ਦੇ ਕੋਲ ਜਾ ਆਉਣਾ, ਨਾਲੇ ਉੱਧਰ ਉਹਨਾਂ ਦੀ ਖਬਰ ਲੈ ਆਉਣੀ ਜਾ ਕੇ, ਬਹਾਨੇ ਦੇ ਨਾਲ ਦੋਨੇ ਕੰਮ ਹੋ ਜੂਗੇ ਇਕੱਠੇ ਹੀ। ਤੇ ਸ਼ੁਭਰੀਤ ਮੇਰੇ ਕੋਲ ਜਿੱਦ ਕਰਦੀ ਹੈ, ਕਹਿੰਦੀ ਮੈਂ ਵੀ ਜਾਣਾ, ਮੈਂ ਵੀ ਜਾਣਾ, ਮੈਂ ਵੀ ਜਾਣਾ, ਮੇਰੇ ਮਗਰ ਲੱਗੀ ਹੋਈ ਹੈ। ਮੈਂ ਕਿਹਾ ਵੀ ਮੈਂ ਤਾਂ ਵੀਡੀਓ ਲੱਗਾ ਬਣਾਉਣ, ਕਹਿੰਦੀ ਮੈਂ ਤਾਂ ਤੁਹਾਡੇ ਨਾਲ ਵੀਡੀਓ ਵੀ ਬਣਾਉਂਗੀ ਕਹਿੰਦੀ। ਤੇ ਸ਼ੁਭਰੀਤ ਬੈਠੀ ਹੈ ਜੀ ਆਪਣੀ ਗਾੜੀ ਮੇਂ, ਸਪੈਸ਼ਲ ਗਾੜੀ ਹੈ ਸ਼ੁਭਰੀਤ ਕੀ।
ਇਹ ਤਾਂ ਚੱਲਦੀ ਨਹੀਂ।
ਹਾਂ, ਇਹ ਲੈ, ਇਹ ਲੈ।
ਇਹ ਤਾਂ ਚੱਲਦੀ। ਖਰਾਬ ਹੈ ਜੀ।
ਖਰਾਬ ਹੈ ਜੀ ਇਹ। ਫਿਰ ਹੁਣ ਜੀ ਸਤਿ ਸ੍ਰੀ ਅਕਾਲ ਕੌਣ ਬੁਲਾਊਗਾ ਜੀ? ਇੱਧਰ ਨੂੰ ਦੱਸੋ ਪਹਿਲਾਂ ਮੈਨੂੰ।
ਸਤਿ ਸ਼੍ਰੀ ਅਕਾਲ।
ਇੱਧਰ ਦੇਖੋ, ਹੱਥ ਜੋੜ ਕੇ ਸਤਿ ਸ੍ਰੀ ਅਕਾਲ ਹੁੰਦੀ, ਐਂ ਨਹੀਂ ਹੁੰਦੀ ਹੈਗੀ। ਫੇਰ ਨਹੀਂ ਮੈਂ, ਨਾ ਤੂੰ ਨਹਾਤੀ ਨਾ ਧੋਤੀ ਤੂੰ, ਮੈਂ ਤੈਨੂੰ ਕਿੱਥੇ ਨੂੰ ਲੈ ਕੇ ਜਾਣਾ ਹੁਣ? ਇੱਧਰ ਦੇਖ, ਬੁਲਾਓ ਸਤਿ ਸ੍ਰੀ ਅਕਾਲ। ਮੈਨੂੰ ਦੱਸ, ਸਤਿ ਸ੍ਰੀ ਅਕਾਲ ਬੁਲਾਉਣੀ ਕਿ ਨਹੀਂ?
ਸਤਿ ਸ਼੍ਰੀ ਅਕਾਲ।
ਐਕਣਾ ਬੁਲਾਈ ਦੀ ਹੁੰਦੀ ਹੈ, ਸਵਾਰ ਕੇ ਬੁਲਾਈ ਦੀ ਹੁੰਦੀ ਕਿ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਾਰਿਆਂ ਨੂੰ ਸਤਿ।
ਅੱਜ ਮੈਂ ਸਕੂਲ ਨਹੀਂ ਗਿਆ ਜੀ।
ਅੱਜ ਮੈਂ ਸਕੂਲ ਨਹੀਂ ਗਿਆ ਜੀ।
ਮੈਂ ਛੁੱਟੀ ਮਾਰ ਲਈ ਹੈ ਜੀ।
ਅੱਜ ਹੋਲੀ ਹੈ, ਸੰਡੇ।
ਅੱਜ ਸੰਡੇ ਹੈ?
ਹਾਂ।
ਕਿਹਨੇ ਕਿਹਾ ਤੈਨੂੰ ਅੱਜ ਸੰਡੇ ਹੈ?
ਮੰਮੀ ਨੇ।
ਨਹੀਂ ਨਹੀਂ, ਐਦਾਂ ਦੀ ਗੱਲ ਤਾਂ ਨਹੀਂ, ਹੁਣ ਸੰਡੇ ਦਾ ਬਣਾ ਲਿਆ ਜੀ ਨੇ। ਤੇ ਮੌਸਮ ਹੈਗਾ ਜਿਹੜਾ ਦੋ ਤਿੰਨ ਦਿਨ ਤੇ ਬੜਾ ਖਰਾਬ ਚੱਲ ਰਿਹਾ ਜੀ। ਤੇ ਦੁਬਾਰਾ ਸੁਣਾ, ਦੁਬਾਰਾ, ਦੁਬਾਰਾ ਸੁਣਾ, ਦੁਬਾਰਾ, ਦੁਬਾਰਾ ਸੁਣਾ, ਦੁਬਾਰਾ ਸੁਣਾ। ਸੰਡੇ ਦਾ ਸੁਣਾਈਂ। ਹਾਂ, ਸੰਡੇ।
Monday.
ਹਾਂ।
Tuesday.
ਹਾਂ।
Wednesday.
ਹਾਂ।
ਹਾਂ।
Thursday.
ਹਾਂ।
Friday.
ਹਾਂ।
Saturday, holiday.
Saturday?
Sunday.
Sunday. ਫਿਰ 1 2 ਵੀ ਸੁਣਾ ਦਿਓ, ਕਿੰਨੇ ਕੁ ਤੱਕ ਆਉਂਦਾ?
1, 2, 3, 4, 5, 6, 7, 8, 9, 10.
ਹਾਂ। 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 ਹੈਂ? ਚਲੋ ਜੀ, ਜਿੰਨਾ ਕੁ ਆਉਂਦਾ ਉਨਾ ਕੁ ਸੁਣਾਤਾ ਜੀ ਨੇ। ਤੇ ਮੈਂ ਮੌਸਮ ਦੀ ਗੱਲ ਕਰਦਾ ਜੀ, ਮੌਸਮ ਹੋਇਆ ਵਾ ਖਰਾਬ।
ਪਾਪਾ ਕਿੱਥੇ ਕਿੱਥੇ ਲੈ
ਮੌਸਮ ਨੇ ਕੰਬਾਈਨਾਂ ਕਮੂਨਾਂ ਸਾਰੀਆਂ ਰੋਕਤੀਆਂ। ਤੇ ਕਿਆ ਕਰ ਦਵਾਂ, ਨਲਾ ਦਵਾਂ ਤੈਨੂੰ ਹੁਣ?
ਤੈਨੂੰ ਫਿਰ ਇੰਨੀ ਠੰਡ ਪੈਂਦੀ ਆ।
ਹਾਂ, ਆਹ ਦਿਖਾਉਂਦੇ ਸਾਨੂੰ, ਦੇਖੋ ਜੀ, ਫੁੱਲ ਬੱਦਲਬਾਈ ਹੋਈ ਵੀ ਹੈ।
ਰੋਪੜ ਨੂੰ ਜਾਣਾ ਕਹਿੰਦੀ ਇਹ ਤਾਂ ਮੈਂ।
ਰੋਪੜ ਰੱਪੜ ਵਾਲਾ ਪਤਾ ਨਹੀਂ ਕਿਹੜਾ ਸੀਨ ਹੈ ਇਹਦਾ। ਤੇ ਚਾਰੇ ਪਾਸੇ ਬੱਦਲੇ ਬੱਦਲ ਹੋਇਆ। ਅਲਰਟ ਦੱਸਿਆ ਬਾਜੀ ਉੱਦਾਂ ਤੇਜ਼ ਬਾਰਿਸ਼ ਦਾ। ਉਧਰ ਕਹਿੰਦੇ ਪੌਂਗ ਡੈਮ ਦੇ ਵਿੱਚ ਤੇ ਵੀ ਪਾਣੀ ਪੂਣੀ ਛੱਡਤਾ, ਪੌਂਗ ਡੈਮ 'ਚ, ਤੇ ਉਹ ਵੀ ਥੋੜ੍ਹਾ ਜਿਹਾ ਕੁ ਤਕਲੀਫ ਦੇ ਹੋ ਸਕਦਾ ਹੈ। ਤੇ ਸਾਰੇ ਪਾਸੇ ਤੁਹਾਨੂੰ ਦਿਖਾ ਦਾਂ। ਮਿਲੋ ਜੀ ਵਿੱਕੀ ਨੂੰ ਵੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀਆਂ ਕਣੀਆਂ ਜਿਹੀਆਂ ਪੈ ਜਾਂਦੀਆਂ ਨਾ,
ਹਾਂ,
ਮਸ਼ੀਨਾਂ ਮਸ਼ੂਨਾਂ ਵਾਲਾ ਤਾਂ ਸਤਨਾਮ ਵਾਹਿਗੁਰੂ ਦਾ ਕੰਮ।
ਇਹ ਤਾਂ ਗੱਲ ਹੈਗੀ ਆ। 3 ਦਿਨ ਹੋ ਗਏ ਹੁਣ, 3 ਦਿਨ, ਅੱਜ ਦਾ ਹੀ ਦਿਨ ਦੱਸਿਆ ਵਾ ਜ਼ਿਆਦਾ।
ਹੁਣ ਸਵੇਰੇ ਸਵੇਰੇ ਤੜਕੇ ਤੜਕੇ ਫੇਰ ਬੜੀਆਂ ਬੜੀਆਂ ਜਿਹੀਆਂ ਕਣੀਆਂ ਗਿਰ ਲਈਆਂ। ਆਏਂ ਤਾਂ ਵੀ ਜੇ ਹਵਾ ਹਵਾ ਚੱਲ ਜਾਂਦੀ ਨਾ, ਫਿਰ ਮਸ਼ੀਨਾਂ ਮਸ਼ੂਨਾਂ ਚੱਲ ਜਾਂਦੀਆਂ। ਤੇ ਹੁਣ ਜਿਹੜੀਆਂ ਕਿਣੀਆਂ ਪੈ ਲਈਆਂ, ਨਾ ਹੁਣ ਹਵਾ ਚੱਲਦੀ ਹੈ, ਬੱਦਲ ਜਿੱਥੇ ਖੜਾ ਖੜਾ ਉੱਥੇ ਹੀ ਖੜਾ ਬਸ।
ਸਹੀ ਗੱਲ ਆ।
ਹਵਾ ਚੱਲਣ ਨਾਲ ਇਹਨੇ ਅੱਗੇ ਪਿੱਛੇ ਹੋਣਾ ਬੱਦਲ ਨੇ। ਹਵਾ ਚੱਲਣੀ ਨਹੀਂ।
ਇਹ ਵੀ ਗੱਲ ਹੈ।
ਕੱਲ੍ਹ ਜਿਹੜੀ ਹਵਾ ਚੱਲੀ ਹੈ, ਹਾਲੇ ਝੋਲੇ ਦੇ ਗੰਨੇ ਨੂੰ ਦਿਖਾ ਗਈ ਉਹ।
ਹਾਂ, ਉਹ ਗੰਨੇ ਨੂੰ ਦਿਖਾ ਗਈ ਉਹ।
ਗੰਨੇ ਨੂੰ ਵਿੰਗੇ ਟੇਢੇ ਕਰ ਗਈ।
ਇੱਧਰ ਵੀ ਆ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂ, ਥੋੜ੍ਹੇ ਦਿਨ ਪਹਿਲਾਂ ਬਹੁਤ ਜ਼ਿਆਦਾ ਗਰਮੀ ਸੀ। ਵੀ ਐਂ ਹੁੰਦਾ ਤਾਂ ਏਸੀ ਲਾ ਲਓ, ਏਸੀ ਲਾ ਲਓ ਬਸ।
ਹਾਂ।
ਹੁਣ ਕੱਲ੍ਹ ਕਿਤੇ ਬਹੁਤ ਹੋ ਗਿਆ ਮੌਸਮ।
ਠੰਡ ਹੋ ਗਈ।
ਤੇ ਬਾਬਿਆਂ ਨੇ ਆਪੇ ਏਸੀ ਚਲਾਤਾ।
ਇਹ ਤਾਂ ਹੈ।
ਐਸਾ ਮੌਸਮ ਹੋਇਆ ਪਿਆ ਹੁਣ। ਮੈਂ ਹੁਣ ਮੋਟਰਸਾਈਕਲ ਪਰ ਜਾ ਕੇ ਆਇਆ, ਠੰਡ
ਠੰਡ ਲੱਗਦੀ ਹੈ, ਠੰਡ ਲੱਗਦੀ ਹੈ, ਹਾਂ।
ਤੈਨੂੰ ਨਹੀਂ ਠੰਡ ਲੱਗਦੀ? ਤੈਨੂੰ ਆਉਣਾ ਜਿਹੜਾ, ਤੈਨੂੰ ਆਉਣਾ ਜਿਹੜਾ ਨਹਾਉਣਾ। ਦਾੜ੍ਹੀ ਫੜੀ ਦੀ, ਦਾੜ੍ਹੀ ਫੜੀ ਦੀ ਹੁੰਦੀ ਆ।
ਉਹ ਤਾਂ ਠੀਕ ਆ ਵੀ ਪਰ ਨਾ ਆਹ ਜਿਹੜਾ ਆਪਣਾ ਮੀਂਹ ਮੂੰਹ ਜਿਹਾ ਨਾ, ਇਹ ਫਸਲਾਂ ਨੂੰ ਖਰਾਬ ਕਰਦਾ।
ਹਾਂ, ਬੱਫੀ ਪਾ ਲਈ ਹੁੰਦੀ, ਦਾੜ੍ਹੀ ਨਹੀਂ।
ਇਹ ਵੀ ਦਿੱਕਤ ਆ। ਗਰਮੀ ਦਾ ਚੱਲ ਕੱਟੀ ਕੱਟੀ ਜਾਂਦੀ, ਉਹ ਤਾਂ ਕੋਈ ਚੱਕਰ ਨਹੀਂ।
ਅੱਜ ਮੈਂ ਮੀਂਹ ਚ ਨਹਾਉਣਾ।
ਅੱਛਾ। ਅੱਜ ਮੀਂਹ ਚ ਨਹਾਉਣਾ?
ਤੂੰ ਕਾਹਤੇ ਮੀਂਹ ਮੰਗਦੀ ਆ, ਜੀਰੀਆਂ ਵੀ ਵੱਢਣੀਆਂ।
ਅੱਜ ਹੋਏ ਵੇ ਆ, ਚੌਲ ਕਿੱਥੇ ਦਿਖਾਉਂਗੀ?
ਜੇ ਮੀਂਹ ਪਵਾ ਲਿਆ ਤਾਂ ਹੈਂ? ਫਿਰ ਆਹ ਜੀਰੀ ਕਿਵੇਂ ਪੱਕੂਗੀ? ਇਹ ਤਾਂ ਮੈਨੂੰ ਪੱਕਦੀ ਲੱਗਦੀ ਨਹੀਂ, ਹਰੀਆਂ ਜਿਹੜੀਆਂ ਖੜੀਆਂ ਹੁਣ।
ਹਾਂ, ਮੌਸਮ ਠੰਡਾ ਹੋ ਗਿਆ।
ਮੌਸਮ ਚੇਂਜ ਹੋ ਗਿਆ।
ਨਾ, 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 ਐਂ ਤਾਂ ਚੱਲ ਭਲਾ ਪੱਕੇ ਜਾਣਾ ਹੁਣ, ਹੈਂ।
ਪੱਕ ਗਿਆ।
ਹੈਂ? ਹਾਂ।
ਪੱਕ ਗਈ, ਉਹ ਆਪਣੀ ਪੱਕ ਗਈ ਪੁੱਤ, ਆਹ ਨਹੀਂ ਨਾ ਪੱਕੀ ਅਜੇ।
ਇਹਦੇ ਨਾਲੋਂ ਦੇਖ ਵੀ ਕਿ ਉਹ ਚ ਫਰਕ ਪੈ ਗਿਆ। ਇਹ ਕੀ ਚੱਕਰ ਹੋਇਆ ਜੀਰੀ ਚ?
ਕਿਹੜੀ ਚ?
ਉਹ ਜ਼ਿਆਦਾ ਪੀਲੀ ਲੱਗਦੀ ਆ।
ਉਹ ਬੀਜ ਹੋਰ ਆ ਲੱਗੀ ਕਾਹਦਾ, ਉਹ ਲੱਗੀ ਵੀ ਕਰਦੀ ਆ। ਘੱਟੋ ਘੱਟ 20 ਦਿਨ ਦਾ ਫਰਕ ਆ ਉਹਦਾ। ਉਹ 20 ਦਿਨ ਪਹਿਲਾਂ ਲੱਗੀ ਵੀ ਆ, 20 ਦਿਨ ਲੇਟ ਲੱਗੀ ਆ। ਉਹ ਬੀਜ ਹੋਰ ਆ, ਬੀਜ ਹੋਰ ਆ। ਫਰਕ ਆ ਉਹਦਾ। ਆਪਣਾ ਬੀਜ ਹੈ ਨਾ ਇਹ। ਹਾਏ, ਮੇਰਾ ਆਪਣਾ ਬੀਜ ਹੈ। ਇਹਦਾ ਸਾਲਾ ਕੁੱਕੜ ਕਰਤੀ ਸਰਵਿਸ ਸਾਜਰੇ ਸਾਜਰੇ। ਹੈਂ? ਚੱਲ ਹੁਣ ਸਤਨਾਮ ਵਾਹਿਗੁਰੂ, ਉਹ ਤਾਂ ਸੁਣਾ ਦੇ ਮੂਲ ਮੰਤਰ ਇੱਕ ਵਾਰ।
ਮੂਲ ਮੰਤਰ ਕਹਿਤਾ, ਕਹਿੰਦੀ ਮੂਲ ਮੰਤਰ।
ਇੱਕ ਓਂਕਾਰ ਸੁਣਾ ਦੇ।
ਮੈਮ ਕਹਿੰਦੀ ਮੂਲ ਮੰਤਰ।
ਕਿਆ ਮੈਡਮ ਕਹਿੰਦੀ? ਮੈਮ ਕਹਿੰਦੀ ਹੈ ਕੁਝ।
ਮੈਮ ਕਿਆ ਕਹਿੰਦੀ?
ਕਿਆ ਕਹਿੰਦੀ ਮੈਮ?
ਮੈਮ ਕਿਆ ਕਹਿੰਦੀ ਹੈ ਤੂੰ?
ਮੈਮ ਕਹਿੰਦੀ ਮੂਲ ਮੰਤਰ ਕਰੀਦਾ ਹੁੰਦਾ, ਇੱਕ ਓਂਕਾਰ ਸਤਨਾਮ
ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਮੈਨੂੰ ਇੱਕ ਕਾਲ ਆ ਗਈ ਵਿੱਚ, ਮੈਨੂੰ ਕਾਲ ਆ ਗਈ ਵਿੱਚ ਇੱਕ। ਹਾਂਜੀ। ਓਏ ਸੋਹਣੇ ਕਾਕੇ, ਉਹ ਕਿਆ ਕਰਦਾ ਤੂੰ? ਚਾਤ। ਉਹ ਹੱਸ ਕੇ ਕਰਾ ਦੇ। ਉਹ ਸੋਹਣੇ ਕਾਕੇ। ਲਓ ਜੀ, ਨਾਲੇ ਸਾਫ ਸਫਾਈ ਦਾ ਪ੍ਰੋਜੈਕਟ ਚੱਲ ਰਿਹਾ ਹੁਣ ਸਾਜਰੇ ਸਾਜਰੇ।
ਵਿੱਚ ਇਹਦੇ ਕੱਪੜੇ।
ਇਹਨਾਂ ਨੂੰ ਨਲਾਉਣਾ ਧਲਾਉਣਾ ਵੀ ਹੈ ਸ਼ਾਇਦ।
ਇਹਨੇ ਫਿਰ ਨਾ ਨਾ ਨਾ। ਨਹੀਂ, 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 ਨਹੀਂ।
ਹਜੇ ਨਹੀਂ ਦੁੱਧ ਪੀਣਾ ਨੇ ਹੁਣ।
ਨਹੀਂ, ਸੁਣੀ।
ਖੇਲਦੀ ਹੈ।
ਨਾਲੇ ਇਹਨੂੰ ਹੁਣ ਧੋਣਾ ਪੈਣਾ, ਉਹਨੇ ਇਨਫੈਕਟਡ ਹੋ ਗਿਆ ਨਾ ਥੋੜਾ ਜਿਹਾ, ਇਹਨੂੰ ਖਾਲੀ ਐਂ ਕਰਿਆ ਵਾ, ਪਤਾ ਨਹੀਂ ਕਾ ਕਾਹਨੂੰ ਲਾਤਾ ਹੋਣਾ ਉਹ।
ਪੁੱਤ ਨਾ, ਹੱਥ ਨਹੀਂ ਲਾਉਣਾ ਹੁਣ ਦੀ।
ਹਾਂ, ਇਹ ਧੋ ਕੇ ਤਾਂ ਕਰਨਾ।
ਹੁਣ ਜਦ ਚੁੰਗਣੀ ਵਾਲਣੀ ਹੈ, ਚੁੰਗਣੀ ਦੇ ਨਾਲੇ ਉਬਾਲਾ ਦੇ ਦਿਓ ਇਹਨੂੰ।
ਹਾਂ।
ਹਾਂ, ਬਸ ਮੈਂ ਹੁਣ ਚੁੰਗਣੀ ਵਾਲਣੀ ਆ ਤਾਂ ਪਾਣੀ ਵੀ ਵਾਲਣਾ। ਸਾਰਾ ਕੁਝ ਕਰਨਾ।
ਦੇਖ ਦੇਖ ਪੁੱਤ, ਨਾ ਨਾ।
ਨੋ ਨਾ ਗਿਆ।
ਤੂੰ ਛੇੜਦੀ ਇਹਨੂੰ ਤਾਂ ਰੋਂਦਾ ਕਾਕਾ।
ਅੱਜ ਜੀਭਾਂ ਕੱਢ ਦੇ ਸਾਰਾ ਕਾਕਾ ਦੀ। ਅਰੇ ਜੀਭਾਂ ਕੱਢ। ਜੀਭਾਂ ਕੱਢ ਦੇ ਕਾਕਾ।
ਰੀਤ ਨੂੰ ਹੱਸੀ ਜਾਂਦੀ ਹੈ।
ਤੈਨੂੰ ਉਹੀ ਝੂਠੀ ਹੱਸੀ ਜਾਂਦੀ ਇਹ ਵੀ ਨਾਲ। ਆ ਤਾਂ ਹੱਸਦਾ ਨਹੀਂ ਸਾਡਾ ਕਾਕਾ ਵੀ।
ਨਹੀਂ ਕਾਕੇ। ਚਾਤੇ, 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 ਚੇਨੀ ਓਏ, ਮਿੱਟੀ ਓਏ। ਕੈਮਰੇ 'ਚ ਤਾਂ ਦੇਖਦਾ ਓਏ ਜਿਹੜਾ ਕਾਕਾ, ਜਿਹੜਾ ਕਾਕਾ ਕੈਮਰੇ 'ਚ ਤਾਂ ਦੇਖਦਾ ਨਹੀਂ, ਉਹ ਦੇਖਦਾ ਜਦ ਐਨੇ ਬਦਲ ਗਈ। ਇਹ ਗਰਦਨ ਘੁਮਾਉਂਦੀ ਖਾਸਾ।
ਲੱਗ ਗਈ ਗਰਦਨ ਨੂੰ ਉਹ ਕਰਨ ਵਾਲਾ। ਖੜਦਾ ਹੋਰ 10 ਦਿਨ ਹੋਰ ਦੇਖ। ਫਿਰ ਇਹਨੂੰ ਜਦ ਬੁਲਾਉਂਦੇ ਆਪਾਂ ਫਿਰ ਸਮਝਣ ਲੱਗ ਜਾਣਾ ਇਹਨੂੰ ਵੀ ਕਿ ਆਪਾਂ ਨੂੰ ਬੁਲਾਉਂਦੇ।
ਨਾ ਹੁਣ ਜਿਕਣਾ ਮੈਂ ਸਾਈਡ ਨੂੰ ਅੱਖ ਐਨ ਪੂਰੀ ਘੁਮਾਉਂਦੀ ਨਾਲ ਕੁਣੀਆਂ ਦੇਖ ਲੈ। ਐਂ ਘੁੰਮੀ ਇੱਧਰ।
ਐਦਾਂ ਕਰਕੇ ਕੀ ਕਰੂੰਗਾ? ਕਿਆ ਕਰਨਾ? ਅੱਛਾ, ਇਹਨੂੰ ਐਂ ਕਰਨਾ। ਏ, ਏ, ਏ। ਸੰਦੀਪ ਕਹਿੰਦੀ ਇਹਨੇ ਨਹਾ ਕੇ ਸੌਣਾ, ਉਹ ਇੱਕਣੀ ਲੱਗੀ ਸੌਣ।
ਨਹੀਂ ਸੌਂਦੀ ਉਹ, ਹਿੱਲ ਜਾਂਦੀ ਜਦੇ। ਤੁਸੀਂ ਪਾ ਕੇ ਗਏ ਮੇਰੇ, ਉਸ ਦਿਨ ਜਦੇ ਰੋਣ ਲੱਗ ਗਈ।
ਤੇਰੇ ਆਉਣ ਤੋਂ ਪਹਿਲਾਂ ਦੀ ਸੁੱਤੀ ਪਈ ਘੰਟਾ।
ਇੱਥੇ ਆਪਾਂ ਨੇ ਟਾਪਾ ਰੱਖ ਕੇ ਅੰਦਰ ਕੁੰਡੇ ਲਾ ਕੇ ਨਿੱਘ ਦੇ ਕੇ ਨਿਆਣੇ ਨੂੰ ਨੀਂਦ ਆ ਜਾਂਦੀ ਆ।
ਇਹ ਤਾਂ ਹੈ ਗੱਲ।
ਕੱਲ ਮੈਂ ਇਹਦੇ ਪਰ ਲੀਰ ਫੇਰਤੀ ਗਿੱਲੀ ਰੂਈ ਕਰਕੇ, ਗਰਮ ਕਰਕੇ ਪਾਣੀ ਕੋਸਾ ਜਿਹਾ। ਅੱਜ ਇਹ ਨਲਾ ਦੇਣੀ।
ਉਹ ਮੌਸਮ ਠੰਡਾ ਬਾਹਰ।
ਲੈ, ਫੇਰ ਉਹੀ ਗੱਲ।
ਗੱਲ ਇਹਦੀ 16 ਆਨੇ ਵਿੱਕੀ ਦੀ, ਵੈਸੇ ਮੌਸਮ ਠੰਡਾ ਹੈ।
ਮੌਸਮ ਠੰਡਾ।
ਆਹ ਇਹੋ ਜਿਹੇ ਕਮਰੇ ਨੂੰ ਨਿੱਘ ਬਣਾ ਲਓ ਇਹਦੇ 'ਚ ਸਾਰੇ ਜਣੇ, ਜਿੱਕਣਾ ਆਪਾਂ ਹੋ ਗਏ ਸਾਰੇ ਚਾਰੇ ਪੰਜੇ ਜਣੇ, ਹਨਾ ਵੀਰ, ਆਪਾਂ ਸਾਰੇ ਜਣੇ ਬੈਠ ਕੇ ਨਿੱਘ ਬਣਾ ਕੇ ਫੇਰ ਨਲਾ ਦਿਓ ਅੰਦਰ।
ਦੀਦੀ ਨੇ ਵੀ ਐਂ ਕਿਹਾ, ਕਹਿੰਦੀ ਅੰਦਰ ਨਲਾ ਦਿਓ, ਬਾਹਰ ਨਾ ਕੱਢੀਂ।
ਸ਼ਿਵਰੀਤ, ਸ਼ਿਵਰੀਤ ਭੋਗ ਤਾਂ ਦੇ ਦੇ।
ਪਾਪਾ ਨੂੰ ਭੋਗ ਦਿਓ। ਸਾਰੇ ਲੈ ਲਓ।
ਅੱਜ ਬਾਬਾ ਬਾਲਮੀਕੀ ਜੀ ਦੀ ਜਯੰਤੀ ਹੈ ਇੱਕ, ਤੇ ਇੱਕ ਅਜੀਤ ਸਿੰਘ ਜੀ ਦਾ ਜਨਮ ਦਿਨ ਹੈ?
ਬਾਬਾ ਅਜੀਤ ਸਿੰਘ ਹੰਸਾਲੀ ਵਾਲਿਆਂ ਦਾ ਵੀ ਜਨਮ ਦਿਨ ਹੈ।
ਅੱਛਾ, ਅੱਛਾ, ਹੰਸਾਲੀ ਵਾਲਾ ਸੰਤਾਂ ਦਾ।
ਤੇ ਬਾਬਾ ਗੰਡੂਆਂ ਜੀ ਵਾਲੇ, ਗੰਡੂਆਂ ਜਿਹੜੇ, ਉਹਨਾਂ ਦਾ ਵੀ ਜਨਮ ਦਿਨ ਅੱਜ।
ਹਾਂਜੀ। ਅੱਛਾ ਜੀ, ਕਿਆ ਪਤਾ, ਪਤਾ ਨਹੀਂ ਬਾਈ ਹੁਣ।
ਭਾਮੀਆਂ ਸਾਹਿਬ 3 ਦਿਨ ਦਾ ਪਾਠ ਰੱਖਿਆ, ਅੱਜ ਪਾਠ ਹੈ ਉਹਦਾ।
ਉੱਥੇ ਤਾਂ 12 ਮਹੀਨੇ 30 ਦਿਨ ਪਾਠ ਚੱਲਦੇ ਆ।
ਉਹ ਜਨਮ ਦਿਨ ਕਰਕੇ ਅੱਜ।
ਅੱਛਾ, ਅੱਛਾ।
ਲੰਗਰ ਵੀ ਆ।
ਨਾ, ਮੈਂ ਕਹਿੰਦਾ ਹੰਸਾਲੀ ਵਾਲੇ ਬਾਬੇ ਪਤਾ ਨਹੀਂ ਨਵੇਂ ਸਾਲ ਵਾਲੇ ਦਿਨ ਸੰਸਾਰਕ ਯਾਤਰਾ ਪੂਰੀ ਕਰਕੇ ਗਏ ਤੇ ਉਹ।
ਨਹੀਂ,
ਪਤਾ ਨਹੀਂ।
ਕਿ ਉਦਣ ਜਨਮ ਦਿਨ ਹੁੰਦਾ ਉਹਨਾਂ ਦਾ?
ਜਨਮ ਦਿਨ ਤਾਂ ਅੱਜ ਆ 7 ਤਰੀਕ ਦਾ।
ਉਹ ਨਹੀਂ, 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 ਨਵੇਂ ਸਾਲ ਵਾਲੇ ਦਿਨ ਵੀ ਹੈਗਾ ਉੱਥੇ ਕੋਈ ਪ੍ਰੋਗਰਾਮ ਹੁੰਦਾ। ਮੈਨੂੰ
ਹੁਣ ਪਿੱਛੇ ਕੁ ਹੋਏ ਕੇ ਹਟਿਆ ਹੁੰਦਾ ਸੰਸਕਾਰ ਵਾਲਾ ਤਾਂ। ਪਾਠ ਹੋਏ ਤੇ ਜਿਹੜਾ।
ਕਾਈ, ਹਾਂ।
ਮੰਮੀ ਨੇ ਨਾ ਮੇਰੀ ਗੱਡੀ ਵਿੱਚ ਕਾਕਾ ਬਿਠਾ ਤਾ।
ਤੇਰੀ ਗੱਡੀ 'ਚ ਬਿਠਾਤਾ ਤਾ?
ਗੋਦੀ 'ਚ ਕਹਿੰਦੀ ਹੈ।
ਅੱਛਾ, ਤੇ ਵਾਹ, ਪਤਾ ਨਹੀਂ ਗੱਡੀ 'ਚ ਕਹਿੰਦੀ।
ਗੱਡੀ 'ਚ।
ਫਿਰ ਤਾਂ ਖਲਾਇਆ ਨਹੀਂ ਕਾਕਾ, ਨਾ ਰੋਇਆ ਨਹੀਂ ਫਿਰ? ਹਾਂ, ਕਾਕਾ ਕੀ ਕਹਿੰਦਾ ਤਾ ਫਿਰ ਤੈਨੂੰ?
ਚੁੰਗਣੀ ਵੀ ਨਹੀਂ ਹੈ।
ਚੁੰਗਣੀ ਵੀ ਨਹੀਂ ਹੈ ਕਹਿੰਦਾ ਤਾ ਤੈਨੂੰ। ਤੂੰ ਸਮਝ ਗਈ ਤੀ ਅੰਗਰੇਜ਼ੀ? ਰਹਿਣ ਦੇ, ਹੁਣ ਨਹੀਂ ਪਿਲਾਉਣੀ ਹੈਗੀ। ਹੁਣ ਤਾਂ ਵਾਲੀ।
ਦਸਤਾਨਾ ਨਹੀਂ ਲੱਭਦਾ।
ਤੂੰ ਕਹਿਣਾ ਨਹੀਂ ਮੰਨਦੀ, ਬਸ ਤੇਰਾ ਇਹੀ ਭੈੜ ਹੈ।
ਇਹਦੀ ਕਟਾਈ ਹੋਣੀ ਆ ਮੇਰੇ ਤੇ ਹੁਣ।
ਸੌਂ ਗਿਆ ਸੋਹਣਾ ਕਾਕਾ। ਸੋਹਣਾ ਕਾਕਾ ਸੌਂ ਗਿਆ।
ਐਨ ਬੁੱਗ ਪਿਆਰ ਨਾਲ, ਪਿਆਰ ਨਾਲ ਟੱਚ ਕਰਨਾ ਹੈ, ਜ਼ੋਰ ਕੇ ਨਹੀਂ ਫੜਨਾ, ਠੀਕ ਹੈ ਨਾ? ਬਹੁਤ ਸੌਫਟ ਜਿਹਾ ਮਾਸ ਹੈ, ਜੇ ਤੇਰਾ ਐਂ ਫੜ ਕੇ ਨਾ ਮਾਸ।
ਬੜਾ ਲੋੜ ਹੀ ਨਹੀਂ ਮੂੰਹ ਨੂੰ ਹੱਥ ਲਾਉਣ ਦੀ।
ਇਹ ਵੀ ਗੱਲ ਠੀਕ ਹੈ।
ਇਹ ਤਾਂ ਪਾਰੀ ਲੱਗੀ ਤੀ ਕਰਨ। ਚੱਲ।
ਨਹੀਂ ਕਰਨੀ।
ਕਰ ਲੈ, ਚੱਲ, ਚੱਲ। ਆਈ ਬਾਗ ਬੱਚ।
ਇਹਦੇ 'ਚ ਪਤਾ ਨਹੀਂ ਕਿੰਨੀ ਕੁ ਖੁਸ਼ੀ ਆ ਗਈ ਹੋਣੀ ਇਹਦੇ ਅੰਦਰ।
ਕਰਨ ਵਾਲੇ ਨੂੰ ਖੁਸ਼ੀ ਤਾਂ ਬਹੁਤ ਹੁੰਦੀ ਆ। ਕਰਨ ਦਾ ਵੀ ਇਹੀ ਕੰਮ ਹੈ ਵੀ ਬਸ ਇੱਕ ਵਾਰ ਮੈਨੂੰ ਪਾਰੀ ਕਰ ਲੈਣ ਦੋ, ਚਾਹੇ ਸਿਰ ਤੇ ਹੀ ਕਰਾ ਦੋ। ਹਾਏ, ਫਿਰ ਕਹਿਣਾ, ਹਾਏ, ਠੰਡ ਪੈ ਗਈ।
ਲੈ, ਲੈ। ਹਾਂ, ਵਧੀਆ।
ਇਹ ਤਾਂ ਬੇਵਾ ਮਾਤਾ ਫਸਾਉਂਦੀ ਆ, ਬੇਮਾਤਾ।
ਗੋਲ ਕਰਦੀ ਮੈਂ।
ਚੱਲ ਬੱਸ।
ਹੁਣ ਨਹੀਂ ਕਰਨੀ, ਠੀਕ ਹੈ?
ਹੁਣ ਨਹੀਂ ਕਰਨੀ ਪੁੱਤ।
ਹੁਣ ਕਟਾਈ ਹੋਊਗੀ।
ਤਾਂ ਬੁਰਸ਼ ਵੀ ਨਹੀਂ ਕਰਿਆ ਨਾ, ਕਰਨੀ ਨਾ ਬਰਸ਼ ਤਾਂ।
ਕਰਿਆ।
ਨਹੀਂ ਕਰਿਆ?
ਕਰਿਆ।
ਝੂਠੀ।
ਕਰਿਆ।
ਕਿਹਨੇ ਕਰਾਇਆ ਤਾ?
ਮੈਂ ਆਪੇ ਕਰਿਆ।
ਹਾਂ, ਤੈਂ ਕਰਿਆ ਉੱਥੇ ਆਪੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ, ਫਤਿਹ, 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 ਫਤਿਹ ਹੋ ਗਈ ਜੀ। ਇੱਧਰ ਸੋਹਣਾ ਜਿਹਾ ਕਾਕਾ ਮੇਰੇ ਨਾਲ ਖੇਲਦਾ ਕੇ ਹੈਂ। ਕਿਹੜੀ ਫੋਟੋ ਖਿੱਚ ਲਾਂ ਮੈਂ ਇਹ, ਹੈਂ? ਹਾਂ। ਹਾਲ ਚਾਲ ਪੁੱਛ ਲਿਆ ਕੁੜੀ ਦਾ ਅਸੀਂ ਭਾਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੱਚੀ ਗੱਲ ਹੈ, ਭੈਣ ਭਾਈਆਂ ਦੇ ਆਉਣ ਨਾਲ ਦੁੱਖ ਟੁੱਟਦਾ ਈ।
ਹਾਂ, ਇਹ ਤਾਂ ਗੱਲ ਅੱਛਾ।
ਜ਼ਿਆਦਾ ਠੀਕ ਹੋ ਗਈ। ਮੇਰਾ ਭਾਈ ਆ ਗਿਆ, ਹੋਰ ਇੰਨਾ ਹੌਸਲਾ ਹੁੰਦਾ, ਦੇਖ ਲਓ।
ਇਹ ਗੱਲ ਹੈਗੀ, ਇਹ ਤਾਂ ਗੱਲ ਹੈਗੀ ਹੈ। ਤੇ ਇਹਨੇ ਮੈਨੂੰ ਸਬਜ਼ੀਆਂ ਪਾ ਕੇ ਦੇ ਦਿੱਤੀਆਂ ਯਾਰ ਇੱਥੇ ਤੇ ਤੋੜ ਕੇ, ਕਹਿੰਦੀ ਸਬਜ਼ੀ ਲੈ ਜਾਓ, ਮੇਰੇ ਕੋਲ ਵਾਧੂ ਹੈ।
ਖਾਂਦੇ ਨਹੀਂ ਵੀਰ ਜੀ ਜਮੇ ਵੀ ਸਾਡੇ ਤਾਂ ਬਤਾਊਂ।
ਅੱਛਾ।
ਮੰਮੀ ਨੇ ਕੱਲ ਪਰਸੋਂ ਬਣਾਏ ਹੋਣੇ ਆ, ਆਲੂ ਆਲੂ ਖਾ ਕੇ ਬਤਾਊਂ ਮੈਂ ਸਿੱਟੇ ਨੇ ਹੁਣ।
ਅੱਛਾ।
ਇਹ ਦੋਏ ਨਹੀਂ ਖਾਂਦੇ, ਮੈਂ ਕੱਲੀ ਕਿਆ ਕਰੂੰ?
ਇਹ ਵੀ ਗੱਲ।
ਜਿੰਨੀ ਮਰਜ਼ੀ ਦਾਲ ਦੇ ਦਿਓ।
ਆਪਾਂ ਨੂੰ ਤਾਂ ਦਾਲ ਜਿੰਨੀ ਮਰਜ਼ੀ ਦੇ ਦਿਓ ਫੁੱਫੜ ਜੀ, ਹੈਂ।
ਲਓ ਜੀ, ਉਹ ਫੋਨ ਤੇ ਬਿਜੀ ਹੋਇਆ ਵਾ। ਹਾਂ ਪੁੱਤ, ਇੱਧਰ, ਇੱਧਰ, ਇੱਧਰ ਦੇਖੀਏ। ਉਹ ਨਹੀਂ, ਨਹੀਂ ਰੋਣਾ, ਨਹੀਂ ਰੋਣਾ। ਰੋਣੇ ਵਾਲਾ ਤਾਂ ਕੰਮ ਹੀ ਨਹੀਂ ਹੈਗਾ। ਹਾਂ, ਹੀ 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 ਜੋਨੇ ਕਾਕਾ। ਚਾਤ, ਚਾਤ,
ਇੱਕ ਦੰਦੀ ਕੱਢ ਲਈ।
ਹਾਂ, ਦੰਦ ਲਾ ਕੇ ਕੱਢਣਾ ਨਾ।
ਹਾਂਜੀ, ਇੱਕ ਨਿਕਲ ਗਈ ਇਹਦੀ।
ਹਾਂ, ਹਾਂਜੀ, ਹਾਂਜੀ।
ਤੁਹਾਡੀ ਲੈਣੀ ਹੈ?
ਚੱਲ, ਹੁਣ ਮੈਂ ਤੁਹਾਡੀ ਦਾਦੀ ਕੋਲ ਜਾਇਆ ਵਾਂ।
ਦਾਦੀ ਕੋਲ ਜਾਣੀ?
ਤੇ ਜਾਣਾ?
ਇਹਨੂੰ ਮੈਂ ਪਹਿਲਾਂ ਨਹਾਉਣਾ ਹੀ ਸਿਰ।
ਅੱਛਾ, ਚੱਲ ਫਿਰ ਬਾਅਦ 'ਚ ਛੱਡ ਆਊਗਾ, ਠੀਕ ਹੈ।
ਸ਼ਾਮ ਨੂੰ ਗੜਬੜੇ ਨੇ।
ਆਹੋ, ਅੱਜ ਗੜਬੜੇ ਭਾਈ, ਗੜਬੜੇ ਦੀ ਵੀ ਤਿਆਰੀ ਕਰਨੀ ਜਾ ਕੇ। ਚਲੋ, ਠੀਕ ਹੈ ਜੀ।
ਮੰਮੀ ਕੋਲ ਤਾਂ ਟਿਕਦਾ ਨਹੀਂ ਇਹ।
ਲਓ ਜੀ, ਪਹੁੰਚ ਗਏ ਬੀਬੀ ਦੇ ਕੋਲ। ਬੀਬੀ ਵਿਚਾਰੀ ਲੱਗੀ ਵੀ ਹੈ ਲੰਗਰ ਪਾਣੀ ਦੀ ਸੇਵਾ ਕਰਨ, ਆਪਣਾ ਬਣਾਉਣ ਲੱਗੀ ਵੀ ਹੈ ਰੋਟੀ, ਹੈ। ਅੱਛਾ।
ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ, ਮਹਾਰਾਜ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਰੱਖੇ।
ਹਾਂ।
ਬਹੁਤ ਬਹੁਤ ਵਧੀਆ, ਤੁਹਾਨੂੰ ਅੱਜ ਵਧਾਈਆਂ ਗੜਬੜਿਆਂ ਦੀਆਂ, ਤਿਉਹਾਰ ਦਾ ਦਿਨ ਹੈ। ਹਾਂ। ਪੁੱਤ, ਤੁਹਾਡੇ ਨਿਆਣਿਆਂ ਨੂੰ ਇੱਕ ਨਹੀਂ ਆਉਣਾ, ਤੁਹਾਨੂੰ ਇੱਕ ਨਹੀਂ।
ਬਿਲਕੁਲ, ਮੈਨੂੰ ਪਤਾ ਵੀ ਨਹੀਂ ਸੀ ਵੀ ਅੱਜ ਗੜਬੜ ਆ। ਜਦ ਮੈਂ ਵੀਡੀਓ ਸ਼ੁਰੂ ਕਰੀ, ਮੈਂ ਗੱਲ ਹੋਰ ਕਹਿ ਕੇ ਸ਼ੁਰੂ ਕਰੀ ਹੈ ਤੇ ਪਰ ਅੱਜ ਗੜਬੜ ਆ, ਜਾ ਕੇ ਘਰਾਂ ਕਰਦੇ ਆ ਤਿਆਰੀ। ਜਾਂ ਵਿੱਕੀ ਦੀ ਡਿਊਟੀ ਲਾਉਂਦਾ ਭਾਈ, ਗੜਬੜੇ ਗੁੜਬੜੇ ਨੂੰ ਸਜਾ ਲਾ ਮਾੜਾ ਜਿਹਾ ਰੰਗ ਰੋਗਨ ਜਿਹਾ ਕਰਕੇ।
ਐਤਕੀ ਤਾਂ ਮੇਰੀ ਦੋਹਤੀ ਦੇ ਆ ਭਾਈ ਗੜਬੜੇ ਤੇ।
ਹਾਂ, ਇਹ ਵੀ ਗੱਲ।
ਪੜਦੋਤੀ ਦੇ।
ਪੜਦੋਤੀ।
ਮੈਂ ਤਾਂ ਬਹੁਤ ਕਰਮਾਂ ਵਾਲੀ ਹੈ।
ਹਾਂ, ਦੇਖ ਲੈ।
ਹਾਂ।
ਕਰਮਾਂ ਵਾਲੀ ਹੈ, ਸਹੀ ਗੱਲ ਹੈ। ਬਹੁਤ ਜ਼ਿਆਦਾ।
ਮੈਨੂੰ ਰੱਬ ਨੇ ਬਹੁਤ ਕੁਝ ਦਿਖਾਤਾ।
ਵਾਹਿਗੁਰੂ ਸੱਚਾ ਪਾਤਸ਼ਾਹ, ਦੇਖੋ।
ਸਭ ਨੂੰ ਇੱਕ ਨਹੀਂ ਦਿਖਾ।
ਹਾਂ, ਜਿਹਦੇ ਪਰ ਮਾਲਕ ਦੀ ਨਿਗਾਹ ਸਿੱਧੀ ਹੁੰਦੀ ਹੈ, ਸਭ ਕੁਝ ਠੀਕ ਹੁੰਦਾ ਫਿਰ।
ਹਾਂ, ਬਹੁਤ ਕੁਝ ਦੇਖ ਲਿਆ।
ਨਾਨੀ ਨੇ ਵੀ ਤਾਂ, ਤੁਹਾਡੀ ਮੰਮੀ ਨੇ ਵੀ ਤਾਂ ਪੜਦੋਤੀ ਦੇਖ ਲਈ ਸੀ ਜੈਸਮੀਨ ਨੇ।
ਹਾਂ, ਉਹਨੇ ਵੀ ਦੇਖੀ, ਬੀਬੀ ਨੇ ਦੇਖੀ।
ਬੀਬੀ ਨੇ ਤਾਂ ਖਾਸੀ ਖਲਾਈ ਹੈ, ਖਾਸੀ ਖਲਾਈ ਹੈ ਉਹਨੇ ਤਾਂ।
ਹਾਂ, ਹਾਂ।
ਪਰ ਬੀਬੀ ਨੂੰ ਕਿੰਨਾ ਟਾਈਮ ਹੋ ਗਿਆ? ਹੋ ਗਏ 10 ਸਾਲ ਕਿ ਨਹੀਂ?
ਬੀਬੀ ਤਾਂ ਜ਼ਿਆਦਾ ਹੀ ਹੋ ਗਏ।
15।
15 ਤਾਂ ਤੇਰੇ ਡੈਡੀ ਨੂੰ ਹੋ ਗਏ।
ਅੱਛਾ।
ਬਾਅਦ ਚ ਹੀ ਮਰੀ ਹੈ ਮੈਨੂੰ ਲੱਗਦੀ ਹੈ।
ਹਾਂ, ਬਾਅਦ ਚ, ਬਾਅਦ ਚ। ਹੁਣ ਦਿਮਾਗ 'ਚ ਨਹੀਂ ਹੈਗਾ ਯਾਰ।
ਯਾਦ ਨਹੀਂ, ਦੇਰ ਹੋ ਗਈ।
ਆਹੋ ਜੀ, ਮੱਕੀ ਅੱਛਾ, ਇਹ ਦੋਹੇ ਵਾਲੇ ਵੀ ਕਿ ਇੱਕ ਹੈ?
ਪਤਾ ਲੱਗਦਾ। ਹੈਂ?
ਇੱਕ ਵਾਲੇ ਵਾ ਨਾ?
ਇੱਕ ਵਾਰ ਅੜ ਜਾਂਦੀ ਹੈ।
ਆਹੋ, ਠੀਕ ਹੈ ਜੀ।
ਪਹਿਲਾਂ ਉਹਨੂੰ ਬਹੂ ਨੂੰ ਖਿਚੜੀ ਬਣਾਈ।
ਅੱਛਾ।
ਸਬਜ਼ੀ ਬਣਾਈ ਫਿਰ।
ਫਿਰ ਇੱਥੇ ਜਾਂਦੀ ਰੋਟੀ?
ਹਾਂ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਚਲੋ ਫਿਰ ਠੀਕ ਹੈ। ਜਦ ਬਿਮਾਰ ਸ਼ਮਾਰ ਆ ਫਿਰ ਤਾਂ ਬੱਚੇ ਨੂੰ ਚਾਹੀਦਾ ਹੀ।
ਹੋਰ। ਚਲੋ। ਸੋ ਮੈਂ ਮਾਸੀ ਨੂੰ ਫੋਨ ਕਰਕੇ ਗਈ ਮੈਂ।
ਕਹਿ ਦੇਣਾ, ਮੈਂ ਫੋਨ ਕਰਕੇ ਕਹਿ ਦੂੰਗਾ। ਹੋਰ ਮਾਤਾ, ਸਿਹਤਾਂ?
ਬਸ ਠੀਕ ਠਾਕ ਆ ਪੁੱਤ, ਤੇਰੇ ਸਾਹਮਣੇ ਰੱਖੇ ਮਹਾਰਾਜ ਇਹੀ ਜੋ ਫਿਰਦੀ ਤੁਰਦੀ ਰੱਖੇ, ਜੇ ਜਾਣਾ ਤਾਂ ਆਪਣਾ ਘੁੰਮ ਘਾਮ ਦੀ ਮਿਲੇ ਜੀ।
ਘੁੰਮਦੀ ਫਿਰਦੀ ਹੋਵੇ ਜੀ।
ਮੈਨੂੰ ਮੰਜੇ ਪਰ ਨਾ ਪਾਵੇ ਬਸ, ਆਹੀ ਅਰਜ਼ੋਈ ਹੈ ਮੇਰੀ। ਹਾਂ। ਵੀ ਮੈਨੂੰ ਮੰਜੇ ਪਰ ਨਾ ਪਾਈਂ ਬਸ।
ਇਹ ਤਾਂ ਹੈ ਗੱਲ।
ਮੈਨੂੰ ਇੱਕ ਨੇ ਲੈ ਜੀ।
ਹਾਂ।
ਇਹ ਮੱਕੀ ਦਾ ਆਟਾ ਕਿੱਥੋਂ ਲੈ ਕੇ ਆਉਂਦਾ ਤਾ? ਸਵਾਦ ਬਣਦਾ?
ਫੌਜੀ ਤੇ।
ਅੱਛਾ।
ਰੋਟੀ ਖਾ ਲੈ। ਉਹ ਲਿਆ ਕੌਲੀ, ਥਾਲ ਚੱਕ ਲਿਆ।
ਅੱਛਾ, ਖਾ ਲੈ। ਚਟਨੀ। ਪਹਿਲਾਂ ਤਾਂ ਉੱਧਰ ਜਵਾਕਾਂ ਵਾਸਤੇ ਬਣਾਉਣੀ ਰੋਟੀ, ਫਿਰ ਮੇਰੇ ਵਾਸਤੇ ਵੀ।
ਉਹਨਾਂ ਦੀ ਵੀ ਵਿੱਚੇ ਬਣੀ ਜਾਣੀ ਹੈ।
ਵਿੱਚੇ ਪੰਗਾ ਥੋੜਾ, ਇੰਨਾ ਵਜ਼ਨ ਥੋੜਾ ਪਾਉਣਾ ਤੇਰੇ ਪਰ।
ਨਾ, ਨਾ, ਕਾਹਤੇ?
ਹਾਂ, ਇਸ ਤਰ੍ਹਾਂ ਨਹੀਂ ਗੱਲ ਬਣਦੀ।
ਨਾ, ਨਾ, ਤੂੰ ਆਪਣੀ ਰੱਜ ਕੇ ਖਾ, ਉਹਨਾਂ ਦੀ ਬਣੀ ਪਈ ਹੈ ਖਿਚੜੀ।
ਜੈਸਮੀਨ ਯਾਦ ਕਰਦੀ ਸੀ ਕੱਲ੍ਹ ਤੈਨੂੰ। ਨਾਨੀ ਮੇਰੀ।
ਜਾ ਕੇ ਆਉਂਗੀ ਮੈਂ ਕਦੇ। ਮਾਸੀ ਦੇ ਘਰ ਜਾਊਂਗੀ, ਆ ਗੜਬੜੇ ਲੰਘ ਲੈਣ। ਫਿਰ ਜਾ ਕੇ ਆਉਂਗੀ।
ਇਹ ਤਾਂ ਹੈ। ਕੱਲ੍ਹ ਵੀ ਕਹਿੰਦੀ ਸੁਖਵੀਰ।
ਹਾਂ।
ਕੱਲ੍ਹ ਸ਼ਾਮ ਨੂੰ ਕਹਿੰਦੀ, ਕਹਿੰਦੀ ਇੱਥੇ ਚਰਨਜੀਤ ਢਿੱਲੀ ਹੈ, ਕਹਿੰਦੀ ਮਾੜਾ ਜਿਹਾ ਖਬਰ ਨੂੰ ਜਾ ਆਇਓ ਤੁਸੀਂ, ਮੈਂ ਤਾਂ ਕਹਿੰਦੀ ਇੱਥੇ ਉਲਝੀ ਹੋਈ ਹਾਂ। ਮੈਂ ਕਿਹਾ ਚਲੋ ਕੋਈ ਨਹੀਂ। ਫਿਰ ਮੈਂ ਰਾਤ ਪਹਿਲਾਂ ਆਉਂਦਾ ਆਉਂਦਾ ਹੋਰ ਕੰਮ 'ਚ ਪੈ ਗਿਆ। ਉਹਦੇ ਬਾਅਦ ਵਿੱਚ ਫਿਰ ਅੱਜ ਫਿਰ ਮੈਂ ਮੂਡ ਬਣਾ ਹੀ ਲਿਆ ਸਵੇਰੇ ਸਾਜਰੇ। ਅੱਛਾ। ਮੈਂ ਕਿਹਾ ਚੱਲ ਮਾਰ ਆਉਂਦਾ ਗੇੜਾ ਜਾ ਕੇ।
ਨਾ, ਚੰਗਾ ਕਰਿਆ।
ਅੱਧਾ ਪੌਣਾ ਘੰਟਾ ਬੈਠ ਆਇਆ ਉਹਨਾਂ ਦੇ ਕੋਲ।
ਅੱਛਾ, ਮਾਸੀ ਕਿਆ ਕਰਦਾ?
ਹੈਂ?
ਮਾਸੀ ਕਰਦਾ ਕਿਆ?
ਨਹੀਂ, ਕੁਛ ਨਹੀਂ, ਮੇਰੇ ਕੋਲੇ ਬੈਠਾ ਤਾਂ, ਉਹਨੇ ਆਏ ਜਾਣਾ ਤਾਂ ਨਹੀਂ ਤਾਂ ਉਹਨੂੰ।
ਨਹੀਂ, ਕੱਪੜੇ ਕੁੱਪੜੇ ਧੋਂਦਾ ਤਾਂ?
ਨਹੀਂ, ਹੁਣ ਵੀ ਮੇਰੇ ਕੋਲੇ ਬੈਠਾ ਤਾਂ, ਕੱਪੜੇ ਕੁੱਪੜੇ ਧੋਣੇ ਤਾਂ ਹੁਣ ਮੈਨੂੰ ਨਹੀਂ ਪਤਾ ਵੀ ਧੋਤੇ ਹੋਣ ਕਿ ਨਹੀਂ ਫਿਰ ਮੈਂ ਤਾਂ ਜਾਣੀ ਇੱਧਰ ਹੀ ਬੈਠਾ ਤਾਂ ਹਾਲ ਦੇ ਵਿੱਚ, ਹਾਲ 'ਚ ਬੈਠ ਕੇ ਗੱਲਾਂ ਬਾਤਾਂ ਕਰਕੇ ਉਹਨਾਂ ਦੋਨਾਂ ਦੇ ਨਾਲ ਫਿਰ ਮੈਂ ਆ ਗਿਆ।
ਧੋਤੇ ਹੋਣੇ, ਚਰਨੀ ਨੂੰ। ਅੱਛਾ। ਚਲੋ।
ਚਲੋ ਜੀ, ਠੀਕ ਹੈ ਜੀ। ਮਾਤਾ ਦਾ ਪੁੱਛ ਲਿਆ ਆਪਾਂ ਨੇ ਹਾਲ ਚਾਲ, ਦੇਖਦੇ ਹਾਂ ਹੁਣ ਅੱਗੇ। ਲਓ ਜੀ, ਬੀਬੀ ਨਹੀਂ ਹਟੀ, ਕਹਿੰਦੀ ਪ੍ਰਸ਼ਾਦਾ ਛਕਣਾ ਪੈਣਾ ਤੈਨੂੰ। ਬਹੁਤ ਸਵਾਦ ਬਣੀ ਪਈ ਹੈ ਸਬਜ਼ੀ, ਮੱਕੀ ਦੀ ਰੋਟੀ, ਆਨੰਦ ਆ ਗਿਆ ਜੀਵਨ ਦਾ।
ਜਸਮੀਨ ਕਿੱਕਣਾ ਪੁੱਤ ਸੱਚੀ? ਠੀਕ ਠਾਕ ਹੈ? ਹਾਂ।
ਸਾਰਾ ਕੁਝ ਓਕੇ ਆ।
ਹਾਂ।
ਚੜ੍ਹਦੀ ਕਲਾ ਦੇ ਵਿੱਚ ਹੈ। ਮਾੜਾ ਮੋਟਾ ਦਰਦ ਜਿਹਾ ਹੈਗਾ ਹੈ। ਉਹ ਹੁਣ ਪਤਾ ਨਹੀਂ ਵੀ ਹਵਾ ਹੁਵਾ ਲੱਗੀ ਵੀ ਉਹਨੂੰ ਜਾਂ ਕੋਈ
ਹਵਾ ਹੀ ਲੱਗ ਗਈ ਉਹਨੂੰ ਸਿਰੇ ਵਿੱਚ।
ਹਨਾ?
ਮੂੰਹ ਨਹੀਂ ਨਾ ਢਕਿਆ, ਉਹਨੇ ਆਪਣਾ ਅੰਗ ਪੈਰ ਢਕਿਆ ਨਹੀਂ ਹੈਗਾ।
ਇਹ ਗੱਲ ਇੱਕ ਨਾ ਹੁੰਦੀ ਹੈ ਗੱਲ ਨਾ।
ਹਾਂ, ਹੁੰਦੀ ਹੈ ਇਹ। ਛਿਲੇ ਮਾ ਤਾਂ ਦੱਖਣ ਵੀ ਨਹੀਂ, ਹਵਾ ਲੱਗਣੀ ਨਹੀਂ ਚਾਹੀਦੀ।
ਅੱਛਾ।
ਹਾਂ।
ਉਹੀ ਰੌਲਾ ਲੱਗਦਾ ਫਿਰ ਇਹਦਾ ਮਤਲਬ।
ਉਹੀ ਉਹਨੂੰ ਭਖੀ ਵੀ ਨੂੰ ਲੱਗ ਗਈ ਹਵਾ।
ਫਿਰ ਹੁਣ ਟਾਈਮ ਪੇ ਤੇ ਠੀਕ ਹੋਊਗਾ, ਕਿਆ ਹੋਊਗਾ?
ਹੁਣ ਪੁੱਤ ਇਹ ਡਾਕਟਰ ਦਊ ਦਵਾਈ ਹੁਣ।
ਅੱਛਾ, ਡਾਕਟਰ ਨੇ ਵਧੀਆ।
ਹਾਂ, ਹੁਣ ਆਪਣੇ ਦਾ ਕੁਛ ਕਰਨੇ ਦਾ ਹੈ ਉਹ ਨਹੀਂ।
ਚਲੋ ਜੀ, ਮੈਂ ਕਿਹਾ ਵੀ ਦੱਸਦੀ ਵੀ ਬੀਬੀ ਨੇ ਤਾਂ ਕਿੱਕਾ ਪ੍ਰਸ਼ਾਦਾ ਛਕਾ ਤਾ ਸਾਨੂੰ।
ਨਾ, ਪ੍ਰਸ਼ਾਦਾ ਪੁੱਤ ਥੋੜਾ ਹੀ ਹੈ।
ਨਾ, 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 ਨਾ।
ਬੀਬੀ ਕਿੱਥੇ ਤੇ ਆਈ ਹੈ, ਥੋੜਾ ਹੀ ਹੈ।
ਵਾਹਿਗੁਰੂ ਭਲਾ ਕਰੇ। ਲਓ ਜੀ, ਮੈਨੂੰ ਤਾਂ ਘੇਰ ਲਿਆ ਮੀਂਹ ਨੇ ਬੀਬੀ ਦੇ ਕੋਲੇ। ਤੇ ਹੁਣ ਪਤਾ ਨਹੀਂ ਜਿਹੜੇ ਹਿਸਾਬ ਕੋ ਉੱਪਰ ਇਹ ਜੌਹਰ ਲੱਗਿਆ ਵਾ ਦਿਖਾਉਣ, ਅੜਿਆ ਖੜ੍ਹਾ। ਇਹ ਤਾਂ ਕਹਿੰਦਾ ਜੇ ਤਾਂ ਭਿੱਜ ਕੇ ਜਾਣਾ ਘਰ ਨੂੰ ਤਾਂ ਚਲੇ ਜਾ, ਜੇ ਸੁੱਕੇ ਪੱਕੇ ਜਾਣਾ ਫਿਰ ਰੁਕਣਾ ਪੈਣਾ ਤੈਨੂੰ 2 ਘੰਟੇ। ਉੱਧਰ ਬੀਬੀ ਕਹੀ ਜਾਂਦੀ, ਕਾਹਦੀ ਅੱਗ ਲੱਗੀ ਵੀ ਤੈਨੂੰ ਵੀ ਤੂੰ ਬੈਠ ਜਾ ਮੰਜੇ ਪਰ, ਕਿਹੜਾ ਕੰਮ ਖੜ੍ਹਾ ਕਹਿੰਦੀ ਤੇਰੇ ਜਾਣ ਬਗੈਰ। ਮੈਂ ਕਿਹਾ ਭਾਈ ਠੀਕ ਆ, ਬੀਬੀ ਦੀਆਂ ਵੀ ਸੁਣਨੀਆਂ ਚਾਰ ਗੱਲਾਂ, ਉਹ ਸੁਣਨੀਆਂ ਪੈ ਗਈਆਂ। ਪਰ ਹੁਣ ਇੱਕ ਗੱਲ ਹੈਗੀ ਆ, ਉੱਦਾਂ ਮੌਸਮ ਜਮਾਂ ਹੀ ਠੰਡਾ ਹੋ ਗਿਆ। ਵਾਹਿਗੁਰੂ, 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 ਸਤਿਨਾਮ ਸ਼੍ਰੀ ਵਾਹਿਗੁਰੂ, ਸਤਿਨਾਮ ਸ਼੍ਰੀ ਵਾਹਿਗੁਰੂ, ਸਤਿਨਾਮ ਸ਼੍ਰੀ ਵਾਹਿਗੁਰੂ। ਹਵਾ ਚੱਲਦੀ ਹੈ ਤੇਜ਼, ਮੈਂ ਤਾਂ ਕਹਿੰਦਾ ਭਿੱਜ ਕੇ ਚਲੇ ਜਾਵਾਂ, ਘਰ ਆਪਣਾ ਆਪਣਾ ਹੀ ਹੁੰਦਾ, ਜਾ ਕੇ ਪਹੁੰਚ ਕਰ ਲੈਂਦੇ ਆ। ਅੱਜ ਬਾਬਾ ਬਾਲਮੀਕ ਜੀ ਦੇ ਵੀ ਲੰਗਰ ਕਈ ਲੱਗੇ ਹੋਏ ਆ, ਪਰ ਮੀਂਹ ਨੇ ਹੋਰ ਤੇਜ਼ ਹੋਣ ਲੱਗ ਗਿਆ ਜੀ। ਅਲਰਟ ਹੈਗਾ ਇਹ ਜਾਰੀ ਹੋਇਆ ਵਾ, 2-3 ਦਿਨ ਦਾ ਦੱਸਿਆ ਹੋਇਆ ਤਾਂ ਮੀਂਹ ਪੈ ਰਿਹਾ। ਧਾਨਾਂ ਦਾ ਹੁਣ ਕੰਮ ਹੋ ਰਿਹਾ ਔਖਾ। ਚਲੋ, ਜਿਵੇਂ ਪਰਮਾਤਮਾ ਨੂੰ ਮਨਜ਼ੂਰ।